ਸਭ ਤੋਂ ਪਹਿਲਾਂ ਤੇ ਤੁਹਾਡਾ ਸਾਡਾਂ ਦਾ ਅੰਮ੍ਰਿਤਸਰ ਦਾ ਮੀਡੀਆ ਅਕਾਦਮੀਆਂ ਦਾ ਸਭ ਦਾ ਬਹੁਤ ਧੰਨਵਾਦ ਤੁਸੀਂ ਟਾਈਮ ਕੱਢ ਕੇ ਆਇਓ ਮੈਂ ਤੁਹਾਡੇ ਨਾਲ ਜਿਹੜਾ ਪਿਛਲੇ 2-3 ਦਿਨ ਤੋਂ ਦੇਸ਼ ਵਿਦੇਸ਼ ਦੇ ਵਿੱਚ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਹੱਥ ਪਾਸੇ ਜਿਹੜਾ ਮੁੱਦਾ ਜੋ ਕੁਸ਼ ਅਮਰੀਕਾ ਨੇ ਉੱਥੋਂ ਦੀ ਸਰਕਾਰ ਨੇ ਸਾਡੇ ਭਾਰਤੀਆਂ ਦੇ ਨਾਲ ਜਿਹੜੇ ਅਮਰੀਕਾ ਚ ਗਏ ਸੀਗੇ ਗੈਰ ਕਾਨੂੰਨੀ ਟੰਗ ਦੇ ਨਾਲ ਉਹਨਾਂ ਦੇ ਖਿਲਾਫ ਜਿਹੜਾ ਜੋ ਕੁਝ ਕੀਤਾ ਕਿਉਂਕਿ ਮੇਰਾ ਮੰਦਨਾ ਕੇ ਵਕਤ ਆ ਗਿਆ ਮੈਂ ਕੱਲ ਵੀ ਕੇਂਦਰ ਸਰਕਾਰ ਨੂੰ ਕਿਹਾ ਸੀਗਾ ਅੱਜ ਵੀ ਮੈਂ ਦੁਬਾਰਾ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਮਨੁੱਖੀ ਤਸਕਰੀ ਦਾ ਮਾਫੀਆ ਮੈਲਾ ਸ਼ਾਹਦੂ ਫੈਸੂ ਨੇ ਮਨੁੱਖੀ ਤਸਕਰੀ ਦਾ ਜਿਹੜਾ ਮਾਫੀਆ ਹੈ ਇਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਤੇ ਬਹੁਤ ਲੰਬੀਆਂ ਨੇ ਇਹ ਪੰਜਾਬ ਦੇ ਇੱਕ ਸਦਾਨ ਪਿੰਡ ਤੋਂ ਲੈ ਕੇ ਹਰਿਆਣੇ ਦੇ ਕਿਸੇ ਸਦਾਨ ਪਿੰਡ ਤੋਂ ਲੈ ਕੇ ਗਜਰਾਤ ਦੇ ਕਿਸੇ ਸਦਾਨ ਪਿੰਡ ਤੋਂ ਲੈ ਕੇ ਦਿੱਲੀ ਬੰਬੇ ਮਦਰਾਸ ਕਲਕੱਤਾ ਨਿਊਯਾਰਕ ਸੈਲਫਸਿਸਕੋ ਵੈਂਕੂਵਰ ਟ੍ਰਾਂਟੋ ਦੁਬਈ ਖਾਸ ਤੌਰ ਤੇ ਦੁਬਈ ਲੰਡਨ ਬਹੁਤ ਇੱਕ ਵੱਡਾ ਮਾਫੀਆ ਜਿਹੜਾ ਆਪਾਂ ਨੂੰ ਕਹਿੰਦੇ ਦਿੱਸ ਨਹੀਂ ਰਿਹਾ ਉਦੋਂ ਬਹੁਤ ਬਹੁਤ ਜ਼ਿਆਦੇ ਲੋਕਾਂ ਨੂੰ ਮਤਲਬ ਜਿਹੜਾ ਲੋਕਾਂ ਦੇ ਨਾਲ ਫਰਾਡ ਕਰਦੇ ਆ ਮੈਂ ਮੈਂ ਕਹਿ ਸੀਗਾ ਕਿ ਜਿਹੜੇ ਬੰਦੇ ਵਾਪਸ ਆਏ ਅਪਰਾਧੀ ਨਹੀਂਗੇ ਇਹ ਅਪਰਾਧ ਦਾ ਸ਼ਿਕਾਰ ਹੋਇਆ ਉਹਦੇ ਇਹਨਾਂ ਦੇ ਨਾਲ ਫਰਾਰ ਕੀਤਾ ਗਿਆ ਸੋ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਇਹ ਤੈਅ ਕੀਤਾ ਕਿ ਜਿਹੜਾ ਵੀ ਜਿਹੜਾ ਵੀ ਪੰਜਾਬ ਦੇ ਅੰਦਰ ਟਰੈਵਲ ਏਜੰਟ ਜਾਂ ਇਮੀਗ੍ਰੇਸ਼ਨ ਜਿਹੜੇ ਕੰਪਨੀਆਂ ਬਣਾ ਕੇ ਬੈਠੇ ਆ ਜਿਹੜੇ ਵੀ ਮਨੁੱਖੀ ਤਸਕਰੀ ਗੈਰ ਕਾਨੂੰਨੀ ਮਨੁੱਖੀ ਤਸਕਰੀ ਦੇ ਵਿੱਚ ਸ਼ਾਮਲ ਹੋਣਗੇ ਉਹਨਾਂ ਦੇ ਖਿਲਾਫ ਸੱਤ ਕਾਰਵਾਈ ਕਰਾਂਗੇ ਉਹਦਾ ਪਹਿਲਾ ਜਿਹੜਾ ਕੱਲ ਮੈਂ ਸਲੇਮਪੁਰਾ ਪਿੰਡ ਆ ਜਨਾਲੇ ਦੇ ਲਾਗੇ ਉੱਥੋਂ ਦਾ ਇੱਕ ਬੰਦਾ ਮੁੰਡਾ ਉਹਨੇ ਦੱਸਿਆ ਕਿ ਕਿੱਦਾਂ ਕੋਈ ਟ੍ਰੈਵਲ ਏਜੰਟ ਨੇ 60 ਲੱਖ ਰੁਪਈਆ ਲਿਆ ਔਰ ਕਿੱਦਾਂ ਉਹਨੂੰ ਕਿਹਾ ਗਿਆ ਕਿ ਬਰਾਜ਼ੀਲ ਜਾ ਕੇ ਉਹਨੂੰ ਲੀਗਲ ਜਿਹੜਾ ਉਹਦਾ ਵੀਜ਼ਾ ਜਿਹੜਾ ਲੀਗਲ ਵੀਜ਼ਾ ਉਗਾਉ ਨੂੰ ਕਿਹੇ ਗਲਤੋਂ ਡੰਦੀ ਲੋੜ ਦੀ ਔਰ ਬਰਾਜ਼ੀਲ ਤੋਂ ਉਹਨੂੰ ਜਿੱਦਾਂ ਉਹਨਾਂ ਨੇ ਖੜਿਆ ਜਿੱਦਾਂ ਮਕਸੀਕੋ ਦੇ ਥ्रू ਇਸ ਮਾਫੀਆ ਦੇ ਉਹਨਾਂ ਨੂੰ ਖੜਿਆ ਬਚਾ ਦੇਣ ਨੂੰ ਔਰ 1.5 ਏਕੜ ਜ਼ਮੀਨ ਸੀਗੀ ਰਿਸ਼ਤੇਦਾਰਾਂ ਕੋ ਪੈਸੇ ਇਕੱਠੇ ਕਰਕੇ ਉਹ ਬੰਦਾ ਦਲੇਸ਼ ਸਿੰਘ ਜਿਹੜਾ ਗਿਆ ਉਦੋਂ ਵਾਪਸ ਡਿਵੋਟ ਹੋ ਗਿਆ ਆ ਗਿਆ ਸੋ ਜਦੋਂ ਉਹਨੇ ਆਪਣੀ ਕਹਾਣੀ ਦੱਸੀ ਮੈਂ ਪੁਲਿਸ ਅਫਸਰ ਨਾਲ ਖੜੇ ਸੀਗੇ ਡੀਐਸਪੀ ਇੰਸਪੈਕਟਰ ਵਗੈਰਾ ਮੈਂ ਨਾਲ ਲੈ ਕੇ ਗਿਆ ਸੀਗਾ ਜਦੋਂ ਉਹਨੇ ਆਪਣੀ ਸਾਰੀ ਕਹਾਣੀ ਦੱਸੀ ਤੇ ਮੈਂ ਉਸੇ ਵੇਲੇ ਪੁਲਸ ਨੂੰ ਜਿਹੜਾ ਉਹ ਹੁਕਮ ਕੀਤਾ ਕਿ ਇਸ ਬੰਦੇ ਦੇ ਖਿਲਾਫ ਜਿਹੜਾ ਪਛਤਾ ਦੰਦ ਕਰੋ ਇਸ ਬੰਦੇ ਦੇ ਦਫਤਰ ਸੀਲ ਕਰੋ ਇਸ ਬੰਦੇ ਨੂੰ ਗ੍ਰਫਤਾਰ ਕਰੋ ਜਿਹੜਾ 60 ਲੱਖ ਰੁਪਇਆ ਡੇੜ ਕਿਲੇ ਦੇ ਮਾਲਕ ਕੋਲੋਂ ਝੂਠ ਬਾੜ ਕੇ ਕਿੱਦਾਂ ਉਹਨੇ ਲਿਆ ਉਹ ਪਰਿਵਾਰ ਨੇ ਕੱਲ ਦੱਸਿਆ ਕਿ ਜਦੋਂ ਬੜਾ ਚੀਲ ਵੀ ਪਹੁੰਚ ਗਿਆ ਉਦੋਂ ਉਹਨਾਂ ਨੇ ਕਿਹਾ ਜੀ ਅੱਗੇ ਤਾਂ ਗੱਲ ਬਣੂ ਜੇ 15 ਲੱਖ ਰੁਪਇਆ ਹੋਰ ਦੋਗੇ ਫਿਰ ਉਹਦੀ ਭੈਣ ਨੇ ਜਮੀਨ ਗਹਿਰੇ ਪਾ ਕੇ ਫੇਰ ਵੇਚ ਜਾ ਸੋ ਬਹੁਤ ਤੇਜ਼ੀ ਦੇ ਨਾਲ ਅਸੀਂ ਵੱਲ ਜਿਹੜਾ ਸਾਡੀ ਪੁਲਿਸ ਦੀ ਟੀਮ ਨੇ ਕੰਮ ਕੀਤਾ ਉਹ ਦਸੀ ਐਫ ਆਈ ਆਰ ਜਿਹੜੀ ਹੈ ਇਹ 0012 12 ਐਫ ਆਈ ਆਰ ਜਿਹੜੀ ਹੈ ਇਹ ਪਿੰਡੀ ਸਈਦਾ ਥਾਣੇ ਦੇ ਵਿੱਚ ਕਿਉਂਕਿ ਉਹਦਾ ਪਿੰਡ ਕੋਟਲੀ ਖੇ ਦਾ ਜਿਹੜਾ ਟਰੈਵਲ ਏਜੰਟ ਦਾ ਉੱਥੇ ਪੈਂਦਾ ਸੀਗਾ ਸਤਨਾਮ ਸਿੰਘ ਇਹ ਟਰੈਵਲ ਏਜੰਟ ਦਾ ਨਾਮ ਹੈ ਉੱਤੇ ਪਰਚਾ ਦਰਜ ਕੀਤਾ ਉਹ ਜਲਦੀ ਉਹਨੂੰ ਅਸੀਂ ਗ੍ਰਫਤਾਰ ਕਰਨ ਦੇ ਵਿੱਚ ਵੀ ਕਾਮਯਾਬ ਹੋਵਾਂਗੇ ਉਹਦਾ ਉਹਦਾ ਜਿਹੜਾ ਦਫਤਰ ਸੀਗਾ ਉਸ ਅੱਜ ਮੈਂ ਪੁਲਿਸ ਨੂੰ ਕਹਿ ਕੇ ਜਿਹੜਾ ਸੀਲ ਕਰਾਤਾ ਪੁਲਿਸ ਭੇਜ ਕੇ ਜਿਹੜਾ ਦਫਤਰ ਵੀ ਸੀਲ ਕਰੋ ਇਹਦਾ ਸਦਾ ਜਿਹੜਾ ਕੰਪਿਊਟਰ ਵਗੈਰਾ ਉਹ ਚੈੱਕ ਕਰੋ ਹੋਰ ਕਿੰਨੇ ਕਿੰਨੇ ਲੋਕਾਂ ਨਾਲ ਇਹਨੇ ਠੱਗੀ ਮਾਰੀ ਆ ਉਹ ਤੁਸੀਂ ਹਰਾਨ ਹੋ ਗਏ ਕਿ ਉਹਨਾਂ ਨੇ ਦੱਸਿਆ ਕਿ ਜਦੋਂ ਅਸੀਂ ਉਹਨੂੰ ਪਤਾ ਲੱਗਾ ਕਿ ਆ ਗਿਆ ਤੇ ਉਹ ਬੰਦੇ ਤੇ ਉਲਟ ਦਬੇ ਮਾਰਦੇ ਸ਼ੁਰੂ ਕੀਤੇ ਕਿ ਤੁਸੀਂ ਜੇ ਕੋਈ ਨਾ ਲੋਕ ਇਹਨੂੰ ਦੱਸੋਗੇ ਤੇ ਮੈਂ ਤੁਹਾਡੇ ਖਿਲਾਫ ਹੋਰ ਕਾਰਵਾਈ ਕਰੂੰਗਾ ਸੋ ਮੈਂ ਪੰਜਾਬ ਦੇ ਵਿੱਚ ਜਿਹੜੇ ਲੋਕ ਗੈਰ ਕਾਨੂੰਨੀ ਮਨੁੱਖੀ ਤਸਕਰੀ ਦੇ ਵਿੱਚ ਲੱਗੇ ਆ ਉਹਨਾਂ ਨੂੰ ਤੁਹਾਡੇ ਹੱਥੋਂ ਇਹ ਦੱਸਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਗੈਰ ਕਾਨੂੰਨੀ ਜਿਹੜੀ ਮਨੁੱਖੀ ਤਸਕਰੀ ਨਹੀਂ ਕਰਦੌਗੀ ਪਾਵੇਂ ਜੋ ਮੱਦੀ ਹੋ ਜੇ ਜਿਹੜੇ ਬੰਦੇ ਆਏ ਐ ਇਹਨਾਂ ਨੂੰ ਮੇਰੀ ਬੇਨਤੀ ਆ ਕਿ ਉਹ ਸਾਡੇ ਨਾਲ ਸੰਪਰਕ ਕਰਕੇ ਸਾਨੂੰ ਲਿਖ ਕੇ ਦੇਣ ਕਿ ਉਹਨਾਂ ਨੂੰ ਪੈਸੇ ਕਿੱਥੇ ਲਏ ਉਹਦੋਂ ਕੁਝ ਟਰੈਵਲ ਏਜੰਟ ਕੁਝ ਬੰਦਿਆਂ ਨੇ ਦੱਸਿਆ ਕਿ ਦੁਬਈ ਦੇ ਟਰੈਵਲ ਏਜੰਸੀਗੇ ਜਿਨ੍ਹਾਂ ਨੂੰ ਪੈਸੇ ਦਿੱਤੇ ਆ ਦੁਬਈ ਤੇ ਮੈਂ ਕਾਰਵਾਈ ਕਰਦੇ ਅਸਮਤ ਹੋਊਂਗਾ ਇਹ ਤਾਂ ਮੈਂ ਆਪਣੇ ਐਡਵੋਕੇਟ ਜਦਾਂ ਨੂੰ ਪੁੱਛ ਕੇ ਕਿ ਆਪਾਂ ਉੱਥੇ ਕੁਝ ਕਰ ਸਕਦੇ ਨਹੀਂ ਕਰ ਸਕਦੇ ਪਰ ਪੰਜਾਬ 'ਚ ਜਿਹੜਾ ਬੰਦਾ ਇਸ ਮੱਲਾ ਬਨੁਖੀ ਤਸਕਰੀ ਵਾਲੇ ਮਾਫੀਆ ਦਾ ਹਿੱਸਾ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗਾ ਕੇ ਵੀ ਟ੍ਰੈਵਲ ਜੱਟ ਨੂੰ ਜਿਹੜਾ ਬਖਸ਼ਿਆ ਨਹੀਂ ਜਾਊਗਾ ਭਾਵੇਂ ਜੋ ਮਰਜ਼ੀ ਹੋ ਜਾਏ ਅਸੀਂ ਹਰ ਇੱਕ ਦੇ ਖਿਲਾਫ ਕਾਰਵਾਈ ਕਰਾਂਗੇ ਉਹਦੇ ਸਾਰੇ ਹੀ ਲੋਕ ਭੋਰੇ ਭਾਰੇ ਤੁਸੀਂ ਦੱਸੋ ਕੇ ਕੋ 50 ਲੱਖ ਕੇ ਕੋ 60 ਲੱਖ ਹਰਿਆਣੇ ਵਾਲੇ ਮੁੰਡੇ ਦੱਸ ਰਹੇ ਸੀਗੇ ਕਿ ਉਹਨਾਂ ਕੋ ਦੋ ਬੰਦਿਆਂ ਕੋ 2 ਕਰੋੜ ਰੁਪਈਆ ਲੈ ਗਏ ਬਸ ਤੁਸੀਂ ਦੇਖੋ ਕਿੱਥੇ ਕਿੰਨੀ ਕਿੰਨੀ ਬੋਲੀ ਜਿਹੜੀ ਆ ਉਹਨਾਂ ਨੇ ਲਾਕੇ ਤੇ ਬੰਦਿਆ ਨੂੰ ਜਿਹੜਾ ਫਰਾਡ ਕੀਤਾ ਜੇ ਮੈਨੂੰ ਪਤਾ ਲੱਗਾ ਅੱਜ ਹੀ ਕਿ ਅਗਲੇ ਦਿਨਾਂ ਦੇ ਵਿੱਚ ਹੋਰ ਭਾਰਤੀ ਵੀ ਜਿਹੜੇ ਵਾਪਸ ਆ ਰਹੇ ਆ ਸੋ ਜਿਹੜਾ ਵੀ ਵਾਪਸ ਆਊਗਾ ਜਿਹੜਾ ਵੀ ਸਾਡੇ ਨਾਲ ਸੰਪਰਕ ਕਰਕੇ ਐਨਆਰਆਈ ਡਿਪਾਰਟਮੈਂਟ ਦੇ ਨਾਲ ਸੰਪਰਕ ਕਰਕੇ ਸਾਨੂੰ ਲਿਖਤੀ ਦਊਗਾ ਐਫੀਡੇਵਟ ਦਊਗਾ ਕਿ ਮੇਰ ਕੋ ਐਸ ਬੰਦੇ ਨੇ ਆ ਜਿਹੜਾ ਫਰਾਡ ਕੀਤਾ ਮੇਰੇ ਨਾਲ ਮੇਰ ਨਾਲ ਧੋਖਾ ਕੀਤਾ ਹੈ ਮੈਨੂੰ ਬੱਲਾ ਜਿਹੜਾ ਇਹਨਾਂ ਨੇ ਮੇਰੇ ਕੋਲ ਪੈਸੇ ਲੈ ਅਸੀਂ ਉਸ ਬੰਦੇ ਦੇ ਖਿਲਾਫ ਉਸ ਟਰੈਵਲ ਏਜੰਟ ਦੇ ਖਿਲਾਫ ਜਿਹੜਾ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਔਰ ਕਿਸੇ ਨੂੰ ਵੀ ਪੰਜਾਬ ਦੀ ਧਰਤੀ ਤੇ ਮਨੁੱਖੀ ਤਸਕਰੀ ਜਿਹੜੀ ਆ ਗੈਰਕਾਨੂੰਨੀ ਮਨੁੱਖੀ ਤਸਕਰੀ ਉਹ ਨਹੀਂ ਕਰਨ ਦਿਆਂਗੇ ਇਸ ਕਰਕੇ ਮੈਂ ਤੁਹਾਨੂੰ ਸੱਦਿਆ ਸੀਗਾ ਕਿ ਪਹਿਲੇ ਹੀ ਟਾਈਮ ਦੇ ਉੱਤੇ ਕਿਉਂਕਿ ਸੀਐਮ ਸਾਹਿਬ ਕਹਿੰਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਤਾਂ ਜਦੋਂ ਪਤਾ ਲੱਗਾ ਅਸੀਂ ਆਪਣੀ ਕਾਰਵਾਈ ਉਸੇਲੇ ਰੰਬਤੀ ਆ ਹੋਰ ਵੀ ਜਲਦੀ ਜਿਦਾ ਪਤਾ ਲੱਗੂਗਾ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਅਸੀਂ ਕਾਰਵਾਈ ਕਰਾਂਗੇ ਪਰ ਜਿਹੜੇ ਲੋਕ ਇਸ ਇਸ਼ੂ ਦੇ ਉੱਤੇ ਪੋਲਟਿਕਸ ਕਰਦੇ ਉਹਨਾਂ ਦੇ ਬਿਆਨ ਪੜ ਕੇ ਭਾਰਤ ਦੇ ਵਿਦੇਸ਼ ਮੰਤਰੀ ਦਾ ਬਿਆਨ ਪੜ ਕੇ ਉਹ ਹਰਿਆਣੇ ਦੇ ਇੱਕ ਮੰਤਰੀ ਦਾ ਬਿਆਨ ਪੜ ਕੇ ਅੱਜ ਮੇਰਾ ਮਨ ਬਹੁਤ ਦੁਖੀ ਹੋਇਆ ਕਿ ਜਦ ਇਹ ਲੋਕ ਜਿਹੜੇ ਇੰਦੀਆ ਤਾੜਾ ਮਾਰਦੇ ਆ ਦੇਸ਼ ਭਗਤੀ ਦੀ ਆ ਜਿਹੜੇ ਇੰਨਾ ਕਹਿੰਦੇ ਆ ਕਿ ਸਾਡੇ ਅੰਦਰ ਦੇਸ਼ ਭਗਤੀ ਕੁੱਟ-ਕੁੱਟ ਕੇ ਭਰੀ ਆ ਉਹ ਬੰਦੇ ਕਹਿੰਦੇ ਆ ਜੀ ਕਿ ਅਮਰੀਕਾ ਦੇ ਲਾਂਸਾ ਦੀ ਹੋਇਆ ਉਹਦਾ ਭੋਰਿਆ ਨੂੰ ਨਹੀਂ ਪਤਾ ਕਿ ਅਮਰੀਕਾ ਦਾ ਲਾਂਸਾ ਅਮਰੀਕਾ 'ਚ ਹੀ ਲਾਗੂ ਹੁੰਦਾ ਅਮਰੀਕਾ ਨੂੰ ਕਿੰਨੇ ਇਖਤਿਆਰ ਦਿੱਤਾ ਕਿ ਤੁਸੀਂ ਇੰਡੀਆ ਦੀ ਧਰਤੀ ਦੇ ਉੱਤੇ ਸਾਡੇ ਬੰਦਿਆਂ ਨੂੰ ਸਰ ਬੰਦਾ ਜਿਹੜਾ ਹੱਥ ਘੜੀਆਂ ਤੇ ਜੰਜੀਰਾਂ ਲੈ ਕੇ ਆਓ ਇਹ ਕਿਤੇ ਕੋਈ ਕੋਈ ਸਾਡਾ ਕਾਨੂੰਨ ਕਿਤੇ ਵੀ ਜਿਹੜਾ ਉਹ ਕਿਸੇ ਵੀ ਦੇਸ਼ ਨੂੰ ਦੂਜੇ ਦੇਸ਼ ਨੂੰ ਅਲਾਉ ਨਹੀਂ ਕਰਦਾ ਕਿ ਸਾਡੇ ਨਾਗਰਿਕ ਜਿਹੜੇ ਆ ਸਾਡੇ ਭਾਰਤੀਆਂ ਦੇ ਨਾਲ ਇਦਾਂ ਭਲੇ ਜਿਹੜਾ ਕੀਤਾ ਜਾਵੇ ਔਰ ਅੱਗੇ ਤੋਂ ਵੀ ਮੈਂ ਅੱਜ ਫੇਰ ਕਹੂੰਗਾ ਪ੍ਰਧਾਨ ਮੰਤਰੀ ਮੋਦੀ ਜੀ ਤੁ ਕੇ ਪ੍ਰਧਾਨ ਮੰਤਰੀ ਜੀ ਤੁਸੀਂ ਬਾਅਦ ਬਾਅਦ ਇਹ ਕਹਿੰਦੇ ਰਹੋ ਕਿ ਮੈਰਕਾ ਦੇ ਰਾਸ਼ਟਰਪਤੀ ਟਰੰਪ ਜੀ ਮੇਰੇ ਮਿੱਤਰ ਨੇ ਮੇਰੇ ਦੋਸਤ ਨੇ ਤੇ ਸਰ ਅੱਗੇ ਤੋਂ ਇਦਾਂ ਦੀ ਗੱਲ ਜਿਹੜੀ ਬਿਲਕੁਲ ਹੀ ਹੋਣੀ ਚਾਹੀਦੀ ਔਰ ਜਦੋਂ ਤੁਸੀਂ ਪਤਾ ਲੱਗਾ ਕਿ ਅਮਰੀਕਾ ਜਾ ਰਹੇ ਨੇ ਜੇ ਤੁਸੀਂ ਅਮਰੀਕਾ ਜਾ ਰਹੇ ਹੋ ਤੇ ਇਹ ਇਸ਼ੂ ਜਿਹੜਾ ਸਰ ਦੇ ਅੱਜ ਉੱਥੇ ਜੋ ਅਖਬਾਰਾਂ 'ਚ ਮੈਂ ਪੜਿਆ ਕਿ 18 ਯਾਰ ਬੰਦਾ ਜੀ ਜਿਹੜਾ ਗੈਰ ਕਾਨੂੰਨੀ ਗਿਆ ਰੋਟੀ ਰੋਜੀ ਦੀ ਗਿਆ ਸੀਗਾ ਉਹਦੇ ਖਿਲਾਫ ਅਮਰੀਕਾ ਕਾਰਵਾਈ ਕਰ ਰਿਹਾ ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਅਮਰੀਕਾ ਹੈ ਉਸ ਦੇਸ਼ ਦੇ ਵਿਕਾਸ ਦੇ ਵਿੱਚ ਭਾਰਤੀਆਂ ਨੇ ਬਹੁਤ ਵੱਡਾ ਰੋਲ ਦਾ ਕੀਤਾ ਮਿਲੀਅਨ ਤੋਂ ਵੱਧ ਭਾਰਤੀ ਜਿਹੜੇ ਵੱਖ-ਵੱਖ ਬਿਨਸ ਜਿਹੜੇ ਆ ਐਗਰੀਕਲਚਰ ਦਾ ਰੈਸਟੋਰੈਂਟ ਹੋਟਲ ਪਤਾ ਜੀ ਕਿੰਨੇ ਬਿੰਦ ਨੇ ਸਾਡੇ ਬੰਦਿਆਂ ਦੇ ਸਾਡੇ ਬੰਦਿਆਂ ਦੇ ਭਾਰਤੀਆਂ ਦਾ ਸਰ ਅਮਰੀਕਾ ਨੂੰ ਇਹ ਸਟੇਜ ਤੇ ਪਹੁੰਚਾਉਣ ਦੇ ਵਿੱਚ ਅੱਜ ਜਿੱਥੇ ਉਹ ਖੜਾ ਜਿੱਥੇ ਉਹਦਾ ਵਿਕਾਸ ਹੈ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਉਹ ਉਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ ਅੱਜ ਬੰਦੇ ਚੱਲ ਗਏ ਜੇ ਬੰਦੇ ਆਪਣੀ ਰੋਟੀ ਰੋਟੀਆਂ ਦੋ ਜਿਲੀ ਗਏ ਉਹਨਾਂ ਨੇ ਕੋਈ ਜੁਲਮ ਨਹੀਂ ਕੀਤਾ ਉਹਨਾਂ ਦਾ ਕੋਈ ਕੋਈ ਅਤਵਾਦੀ ਨਹੀਂ ਗੇ ਕੁਝ ਨਹੀਂ ਗੇ ਪਰ ਜੇ ਚਲੇ ਗਏ ਤੋਂ ਉਹਨਾਂ ਦਾ ਇਹ ਵਿਵਹਾਰ ਕਰਨਾ ਇਹ ਸਰ ਬਹੁਤ ਨਿੰਦਨਯੋਗ ਜਿਹੜੀ ਕਾਰਵਾਈ ਹੈ ਉਹ ਮੈਂ ਕਹੂੰਗਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੇਸ਼ ਦੇ ਵਿਦੇਸ਼ ਮੰਤਰੀ ਨੂੰ ਕਿ ਅਮਰੀਕਾ ਨਾਲ ਗੱਲ ਕਰ ਸਾਡਾ ਕੋਈ ਵੀ ਨਾਗਰਿਕ ਇਹ ਠੀਕ ਹੈ ਇੱਕ ਦੇਸ਼ਾਂ ਦਾ ਕਾਨੂੰਨ ਹੁੰਦਾ ਹੈ ਕੋਈ ਵੀ ਸਾਡਾ ਨਾਗਰਿਕ ਜੇ ਗੈਰ ਕਾਨੂੰਨੀ ਤੌਰ ਤੇ ਉਹ ਡਿਪੋਰਟ ਹੋ ਜਾਂਦਾ ਤੇ ਉਹ ਸਾਡੇ ਬੰਦੇ ਨੂੰ ਸਾਡੇ ਭਾਰਤੀ ਨੂੰ ਉਹ ਸਾਡੀ ਐਮਬੈਸੀ ਦੇ ਵਿੱਚ ਛੱਡ ਕੇ ਉਹਨਾਂ ਸਾਡੇ 6 ਦਫ਼ਤਰ ਅਮਰੀਕਾ ਦੀ ਧਰਤੀ ਦੇ ਉੱਤੇ ਸਾਡਾ ਦੂਤਾ ਵਾਸ ਵਿਸ਼ਿੰਗਟਨ ਡੀਸੀ ਦੇ ਵਿੱਚ ਸਾਨ ਫਾਦਰਸ ਕੋਰ ਦੇ ਵਿੱਚ ਐਲਈ ਦੇ ਵਿੱਚ ਸ਼ਿਕਾਗੋ ਦੇ ਵਿੱਚ ਔਰ ਚਾਰਟਲ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਸਾਡੇ ਉੱਥੇ ਅਧਿਕਾਰੀ ਬੈਠੇ ਆ ਉਹ ਸਾਡੇ ਬੰਦੇ ਨੂੰ ਉੱਥੇ ਛੱਡਣ ਸਾਡੇ ਅਧਿਕਾਰੀਆਂ ਨੂੰ ਛੱਡਣ ਅੱਗੇ ਸਾਡੇ ਅਧਿਕਾਰੀ ਉਹਨਾਂ ਨੂੰ ਦੇਸ਼ ਵਾਪਸੀ ਜਿਹੜੀ ਆ ਉਹਨਾਂ ਦੀ ਸਰ ਇੱਕ ਆਮ ਰੈਗੂਲਰ ਜਿਹੜੇ ਜੱਤ ਦੀ ਜਹਾਜ਼ ਨੇ ਉਹਨਾਂ ਦੇ ਵਿੱਚ ਕਦਾਈ ਜਾਏ بجائے ਕਿ ਤੁਸੀਂ ਫੌਜ ਦੇ ਜਹਾਜ਼ ਲਈ ਖੜਦੇ ਜਿੱਦਾਂ ਪਤਾ ਨਹੀਂ ਕਿੰਨਾ ਵੱਡਾ ਤੁਸੀਂ ਮਤਲਬ ਮਾਲਕਾ ਮਾਰ ਲਿਆ ਕਿੰਨਾ ਵੱਡਾ ਕੰਮ ਕਰ ਲਿਆ ਤੁਸੀਂ ਜਿਹੜਾ ਦੇਸ਼ ਸਿਕਰੇਟ ਕਰਦੇ ਹੋ ਸੋ ਮੈਂ ਮੈਂ ਕਹੂੰਗਾ ਕਿ ਪ੍ਰਧਾਨ ਮੰਤਰੀ ਜੀ ਖਿਆਲ ਰੱਖਣ ਅੱਗੇ ਤੋਂ ਇਦਾਂ ਦੀ ਇੰਡੀਆ ਦੀ ਧਰਤੀ ਦੇ ਉੱਤੇ ਕਿਸੇ ਵੀ ਬੰਦੇ ਨੂੰ ਜਿਹੜਾ ਉਹ ਅਨਮਨੁੱਖੀ ਵਿਵਹਾਰ ਕਰਕੇ ਉਹਦੇ ਮਨੁੱਖੀ ਅਧਿਕਾਰਾਂ ਨੂੰ ਕੁਚਲ ਕੇ ਉਹਨੂੰ ਬੇੜੀਆਂ ਉਹਨੂੰ ਹੱਥਕੜੀਆਂ ਲਾ ਕੇ ਨਾਲ ਲਿਆਂਦਾ ਜਾਵੇ ਬਲਕਿ ਸਾਡੇ ਬੰਦਿਆਂ ਨੂੰ ਉੱਥੇ ਹੀ ਅਮਰੀਕਾ ਦੀ ਧਰਤੀ ਤੇ ਸਾਡੇ ਦੂਤਾਵਾਸ ਜਿਹੜੇ ਆ ਉਹਨਾਂ ਦੇ ਹਵਾਲਾ ਕੀਤਾ ਜਾਵੇ ਉਹ ਅੱਗੋਂ ਜਿਹੜਾ ਲੈ ਕੇ ਆਉਣਗੇ ਸੋ ਮੈਂ ਤੁਹਾਡੇ ਸੂ ਇੱਕ ਵਾਰ ਫੇਰ ਦਵਾ ਕਹਿਣਾ ਚਾਹੁੰਦਾ ਕਿ ਜਿਹੜੇ ਵੀ ਬੰਦੇ ਮਨੁੱਖੀ ਤਸਕੀ ਦੇ ਸ਼ਾਮਲ ਨੇ ਟ੍ਰੈਵਲ ਏਜੰਟ ਜਿਹੜੇ ਸੋ ਉਹਨਾਂ ਦੇ ਸਬਦੇ ਖਿਲਾਫ ਜਿਹੜਾ ਜੋ-ਜੋ ਮੇਰੇ ਕੋਲ ਐਫੀਆਈਆਰ ਵੜਾਈ ਜਾਣਗੇ ਜੋ-ਜੋ ਮੈਨੂੰ ਬਿਆਨ ਦੇਈ ਜਾਣਗੇ ਬੰਦੇ ਕਿਸੇ ਵੀ ਜ਼ਿਲ੍ਹੇ ਦਾ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕਰਾਂਗੇ ਪੰਜਾਬ ਦੀ ਪਵਿੱਤਰ ਧਰਤੀ ਤੇ ਇਦਾਂ ਦਾ ਜਿਹੜਾ ਗਲਤ ਕੰਮ ਆ ਉਹ ਨਹੀਂ ਕਰਦੇ ਹੋਵਾਂਗੇ ਇਹ ਮੈਂ ਤੁਹਾਨੂੰ ਮਤਲਬ ਜਿਹੜਾ ਕੱਚਾ ਦਾ ਵੇਸ਼ਾ ਬਣਾਇਆ ਜੀ ਪੰਜਾਬ ਦੀ ਪਵਿੱਤਰ ਧਰਤੀ ਦੀ ਇੱਕ ਕੀ ਅਮਰ ਸਦੀ ਗੁਰੂ ਨਗਰੀ ਹੈ ਜਿੱਥੇ ਕਿ ਪਹਿਲਾਂ ਜਹਾਜ ਇੱਥੇ ਲੈਂਡ ਕਰਾਇਆ ਗਿਆ ਇਹ ਕਿਸੇ ਵੀ ਗੱਲ ਨਹੀਂ ਨਹੀਂ ਜੀ ਇਹ ਤਾਂ ਦੇਖੋ ਕੇਂਦਰ ਦੀ ਚਾਲ ਸੀਗੀ ਉਹ ਪੰਜਾਬ ਨੂੰ ਜਿਹੜਾ ਬਦਾਮ ਕਰਨਾ ਚਾਹੁੰਦੇ ਸੀਗੇ ਪਰ ਦੇਖੋ ਉਹਦੇ ਵਿੱਚ ਜਿਹੜਾ ਜਹਾਜ਼ ਆਇਆ 33 ਬੰਦੇ ਕੇ ਜਹਾਜ਼ ਦੇ ਸੀਗੇ 33 ਹਿਦਿਆਣੇ ਦੇ ਸੀਗੇ ਤੇ ਉਹਨਾਂ ਨੇ ਇਸ ਧਰਤੀ ਨੂੰ ਚੁਣਿਆ ਇਹ ਉਹਨਾਂ ਦੀ ਬੋਝਦਲੀ ਯਸਰ ਉਹਨਾਂ ਨੇ ਇਹ ਕਿ ਐ ਨੂੰ ਭੇਜਦੇ ਹੋ ਇਹਨੇ ਇਹਨੇ ਜੋਗੇ ਨਹੀਂ ਇਹਨੇ ਹਿੰਮਤੀ ਨਹੀਂ ਅੱਜ ਮੈਂ ਹਰਿਆਣੇ ਦੇ ਮੰਤਰੀ ਦਾ ਬਿਆਨ ਸੁਣ ਰਿਹਾ ਸੀਗਾ ਇਹਨਾਂ ਕਠਿਆ ਬਿਆਨ ਹੈ ਔਰ ਕੋਈ ਬੰਦਾ ਉਹਨਾਂ ਬੰਦਿਆਂ ਨੂੰ ਨਹੀਂ ਮਿਲਿਆ ਸੀ ਮਿਲਿਆ ਕੱਲੇ ਉਹ ਇੰਨੀ ਹਿੰਮਤੀ ਨਹੀਂ ਕਿ ਤੁਸੀਂ ਸੱਦ ਦਿੱਲੀ ਤਾ ਰਹੋ ਅੱਗੋਂ ਪਿੱਛੋਂ ਤੇ ਕਹਿੰਦੇ ਹੋ ਦਿੱਲੀ ਇੰਟਰਨੈਸ਼ਨਲ 에어ਪੋਰਟ ਬੰਬੇ ਇੰਟਰਨੈਸ਼ਨਲ 에어ਪੋਰਟ ਕਲਕੱਤਾ ਤਾ ਰਹੋ ਉੱਤੇ ਪਰ ਕੋਈ ਨਹੀਂ ਤੇ ਲੈ ਵੀ ਆਂਦਾ ਤੇ ਸੱਦ ਹਰਿਆਣੇ ਵਾਲੇ ਉਹ ਜਿਹੜੀ ਕੈਦੀਆਂ ਵਾਲੀ ਬੱਸ ਦੇ ਵਿੱਚ ਆਪਣੇ ਜਿਹੜੇ ਨਾਗਰਿਕਾਂ ਨੂੰ ਲੈ ਕੇ ਗਏ ਸੱਦ ਉਹ ਉਹਨਾਂ ਦੀ ਵੀ ਬਹੁਤ ਮਾਰੀ ਉਹਨਾਂ ਨੇ ਜਿਹੜਾ ਇਹ ਕੰਮ ਕੀਤਾ ਇਹ ਵੀ ਬਹੁਤ ਨਿੰਦਣਯੋਗ ਹੈ ਉਹ ਅੱਜ ਤੱਕ ਉਹਨਾਂ ਨੇ ਸਟੈਂਡ ਨਹੀਂ ਲਿਆ ਅੱਜ ਤੱਕ ਉਹ ਆਪਣੇ ਬੰਦਿਆਂ ਦੇ ਹੱਕ 'ਚ ਨਹੀਂ ਖੜੇ ਪੜਾਈ ਸਾਰ ਖੜਾਂਗੇ ਆਪਣੇ ਬੰਦਿਆਂ ਦੇ ਹੱਕ ਦੇ ਵਿੱਚ ਅਸੀਂ ਇਦਾਂ ਦੇ ਵਿਤਕਰੇ ਖਿਲਾਫ ਆਵਾਜ਼ ਬਲੰਦ ਕਰਾਂਗੇ ਜੋ ਵੀ ਸਰਕਾਰ ਕਰਦੀ ਕਰ ਸਕਦੀ ਹੋਊਗੀ ਅਸੀਂ ਹਰ ਹਿੱਲਾ ਕਰਾਂਗੇ ਔਰ ਜਲਦੀ ਸ਼ਾਇਦ ਅਗਲੇ ਵੀਕ ਤੇ ਵਿੱਚ ਬਦੇਸ਼ਵੰਤੀ ਜੀ ਦਾ ਟਾਈਮ ਮਿਲ ਜੇ ਬਦੇਸ਼ਵੰਤੀ ਨੂੰ ਮਿਲ ਕੇ ਵੀ ਇਹੀ ਬੇਨਤੀ ਕਰਾਂਗੇ ਕਿ ਭਈ ਭਾਰਤੀਆਂ ਦੇ ਨਾਲ ਇੰਦਾ ਦਾ ਸਲੂਕ ਜਿਹੜਾ ਬੰਦ ਕੀਤਾ ਜਾਵੇ ਉਹ ਜਮਾਨਾ ਬਦਲ ਗਿਆ ਉਹ ਸਮਾਂ ਬਦਲ ਗਿਆ ਕਿ ਤੁਸੀਂ ਜਿਹੜੀਆਂ ਹੰਕਾਰ ਵਈਆਂ ਕਾਦੇ ਹੋ ਸੋ ਮੈਂ ਮੈਂ ਫੇਰ ਇੱਕ ਵਾਰ મોદી ਜੀ ਨੂੰ ਕਹੂੰਗਾ ਕਿ ਆਪਣੇ ਮਿੱਤਰ ਪਰ ਮਿੱਤਰ ਰੰਪਰੀ ਨੂੰ ਕਹਿ ਕੇ ਇਸ ਮਸਲੇ ਦਾ ਬੈਠ ਕੇ ਟੇਬਲ ਤੇ ਹੱਲ ਕੀਤਾ ਜਾਵੇ ਸਾਡੇ ਮਿਲੀਅਨ ਭਾਰਤੀ ਨੇ ਜਿਨ੍ਹਾਂ ਨੇ ਅਮਰੀਕਾ ਦੇ ਵਿਕਾਸ ਦੇ ਵਿੱਚ ਬਹੁਤ ਵੱਡਾ ਯੋਲਦਾ ਕੀਤਾ ਜੇ ਕੁਝ ਹਜ਼ਾਰਾਂ ਲੋਕ ਸਾਡੇ ਰੋਟੀ ਰੋਜੀ ਦੀ ਗਲਤ ਤਰੀਕੇ ਨਾਲ ਚਲੇ ਗਏ ਤੇ ਸਰ ਕੋਈ ਉਹਨਾਂ ਦੇ ਜੁਰਮ ਨਹੀਂ ਕਰਤਾ ਉਹ ਕੋਈ ਟੈਰਿਸਟ ਵੀਗੇ ਉਹ ਪੇਟ ਦੀ ਖੱਤਤ ਗਏ ਆ ਉਹਨਾਂ ਦੀ ਗੱਲ ਸੁਣੀ ਜਾਵੇ ਜਦੋਂ ਇੰਡੀਆ ਹੁੰਦੇ ਉਹਨਾਂ ਨੂੰ ਗਲੇ ਲਾਇਆ ਜਾਵੇ ਸਾਡ ਉਹਨਾਂ ਨੂੰ ਪਿਆਰ ਦਾ ਮਿਲਿਆ ਜਾਵੇ ਇਹ ਥੋੜਾ ਕਿ ਸਰਕਾਰਾਂ ਆਪਣੇ ਨਾਗਰਿਕ ਦੇ ਜਿਹੜਾ ਮੁੱਖੀ ਮੋੜ ਲੈਂਦੀ ਹੈ ਸੋ ਮੈਂ ਜਿਹੜਾ ਭਾਜਪੀ ਦਾ ਇਹ ਵਤੀਰਾ ਹਰਿਆਣਾ ਗਜਬਾਤ ਦੇ ਵਿੱਚ ਵੀ ਕੋਆ ਗਜਬਾਤ ਦੇ ਵਿੱਚ ਵੀ ਜਦੋਂ ਕਿ ਕੋਈ ਉੱਥੇ ਮੰਤਰੀ ਕੋਈ ਅਧਿਕਾਰੀ ਨਹੀਂ ਆ ਹਰਿਆਣੇ ਚ ਨਹੀਂ ਆਇਆ ਇਹ ਬਹੁਤ ਜ਼ਿਆਦਾ ਵਤੀਰਾ ਜਿਹੜਾ ਇਹ ਨਿੰਦਨਯੋਗ ਅੱਛਾ ਜੀ 487 ਦੀ ਲਿਸਟ ਤਿਆਰ ਹੋ ਗਈ ਹੁਣੇ ਅਪਡੇਟਨ ਦਿੱਤੀ ਉਹਨਾਂ ਨੇ ਉਹਨਾਂ ਨੇ ਵਿਦੇਸ਼ ਮੰਤਰਾਲੇ ਨੂੰ ਭੇਜੀ ਕਿ 487 ਹੋਰ ਭੇਜਣੇ ਆਪਾਂ ਕੋਈ ਗੱਲ ਨਹੀਂ ਦੇਖੋ ਜੇ ਉਹਨਾਂ ਕੋ ਕੋਈ ਇਦਰਾ ਦਾ ਹੈਗਾ ਮੈਂ ਤਾਂ ਕਹਿੰਦਾ ਕਿ ਉਹਨਾਂ ਦੇੋਂ ਹੋਂ ਤੋਂ ਪਹਿਲਾਂ ਮੋਦੀ ਜੀ ਗੱਲ ਕਰ ਸਰ ਜੀ 487 ਦੀ ਲਿਸਟ ਵੀ ਭੇਜ ਦਿੱਤੀ ਸਰ ਮੈਂ ਤਾਂ ਕਹਿ ਰਿਹਾ ਕਿ ਮੋਦੀ ਜੀ ਦੇ ਵਿਦੇਸ਼ ਮੰਤਰੀ ਜੀ ਉਹਨਾਂ ਨਾਲ ਗੱਲ ਕਰਦਾ ਪੱ ਭੇਜਤਾ ਉਹ ਸਾਡੇ ਦੂਤਾਵਾਸ ਜਿਹੜੇ ਸਾਡੇ ਅਧਿਕਾਰੀਆਂ ਨੂੰ ਅਮਰੀਕਾ ਦੇ ਬੰਦੇ ਸੰਪਨ ਐਦਾਂ ਬੰਦੇ ਲੈ ਕੇ ਨਾ ਭੇਜਣ ਪਰ ਇੰਨੀ ਕੀ ਮਜਬੂਰੀ ਪੈ ਗਈ ਸੀ ਕਿ ਯੂ ایس ਆਰਮੀ ਦਾ ਜਹਾਜ਼ ਆਂਦਾ ਇੰਡੀਅਨ 에ਅਰਲਾਈਨ ਵੀ ਜਾ ਸਕਦੀ ਸੀ ਸਾਡੇ ਕੋ ਆਪਣੀ 에ਅਰਲਾਈਨ ਹੈ ਉਹਨੂੰ ਕਿਹਾ ਜਾਂਦਾ ਕਿ ਤੋ ਲਿਫਟ ਕਰਾ ਲੰਦੇ ਮੈਂ ਤਾਂ ਕਹਿੰਦਾ ਤੁਹਾਨੂੰ ਇਹ ਤਾਂ ਸੈਂਟਰ ਸਰਕਾਰ ਨੇ ਫੈਸਲਾ ਕਰਦਾ ਹੈ ਨਾ ਸੈਂਟਰ ਸਰਕਾਰ ਕਹਿੰਦੀ ਉਹਨਾਂ ਨੂੰ ਕਈ ਆਪਣਾ ਜਹਾਜ਼ ਭੇਜ ਦ ਸਾਡੇ ਰੋਜ਼ ਉੱਥੋਂ ਡਾਣਾ ਆਉਂਦੀਆਂ ਸਾਨ ਫਰਿਸਕੋ ਤੋਂ ਐਲអេ ਤੋਂ ਆਉਂਦੀਆਂ ਨਿਊਯਾਰਕ ਤੋਂ ਆਉਂਦੀਆਂ ਸ਼ਿਕਾਗੋ ਤੋਂ ਕਿੰਨੇ ਅਮਰੀਕਾ ਦੇ ਵੱਡੇ ਸ਼ਹਿਰ ਹੈ ਜਿੱਥੋਂ एवरीਡੇ ਫਲਾਈਟਾਂ ਆਉਂਦੀਆਂ ਜਿਹੜੇ ਡਿਪੋਰਟ ਹੋ ਕੇ ਆਏ ਉਹਨਾਂ ਨੇ ਮੁਰਗ ਦੇ ਵਕ ਨਾਮაზე ਸਰਕਾਰ ਦੀ ਨਹੀਂ ਹੋ ਲੱਗਾਂਗੇ ਉਹਲੀ ਵੀ ਮਤਲਬ ਕੱਲ ਵੀ ਉਹ ਮੁੰਡੇ ਨੇ ਮੈਸਾ ਦਾ ਕੁਝ ਪੁੱਛਿਆ ਉਹਨਾਂ ਦੀ ਕੁਆਲੀਫਿਕੇਸ਼ਨ ਕੀ ਆ ਸਾਰੀਆਂ ਚੀਜ਼ਾਂ ਦੇਖ ਕੇ 10 ਤਰੀਕ ਨੂੰ ਸਾਡੀ ਕੈਬਨ ਦੀ ਮੀਟਿੰਗ ਹੈ ਉਦੋਂ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਇਸ ਮਸਲੇ ਦੇ ਉੱਤੇ ਕਿ ਆਪਾਂ ਨੂੰ ਯੂ ਇਹਦੇ ਬਾਰੇ ਜਿਹੜਾ ਸੋਚਣਾ ਚਾਹੀਦਾ ਸਭ ਤੋਂ ਪਹਿਲਾਂ ਵੇਖੋ ਬਾਕੀ ਚੀਜ਼ ਸਭ ਤੋਂ ਪਹਿਲੀ ਤਾਂ ਗੱਲ ਇਹ ਆਦਾ ਕਿ ਉਹਨਾਂ ਨੂੰ ਆਪਣੇ ਗਲੇ ਲਾਉਣਾ ਸਰ ਉਹ ਆਪਣੇ ਆ ਬਗਾਨੇ ਵੀ ਹੈ ਉਹਨਾਂ ਨੂੰ ਸਾਹਸ ਤੇ ਕਹਾਂ ਉਹ ਵੀ ਤੁਸੀਂ ਸਾਡੇ ਹੋ ਤੁਸੀਂ ਉਹਨਾਂ ਨਾਲ ਮੂਗ ਗਾਇਕ ਕਾਨੂੰਨੀ ਜੀ ਗਾਇਕ ਕਾਨੂੰਨੀ ਜੀ ਉਹ ਨਵਾਂ ਹੀ ਡਰਾਮਾ ਦੇਖ ਗੜ ਜਿਹੜੇ ਪੈਸੇ ਠੱਗੇ ਗਏ ਨੇ ਟਰੈਵਲ ਏਜੰਡਾ ਵਲੋਂ ਉਹ ਵੀ ਰਿਕਵਰ ਕੀਤੇ ਜਾਣਗੇ ਨਹੀਂ ਨਹੀਂ ਬਿਲਕੁਲ ਜਿਹੜੇ ਜਿਹੜੇ ਹੋ ਸਕਦੇ ਇਹਦੇ ਚ ਵੀ ਮੈਂ ਤੁਹਾਨੂੰ ਇੱਕ ਦੱਸਦਾ ਕਿ ਕਈ ਬੰਦੇ ਇਸ ਕਰਕੇ ਪਹਿਲਾਂ ਵੀ ਸਾਡੇ ਕੋਲ ਕਈ ਕੇਸ ਆਏ ਬਹੁਤ سارے ਬੰਦਿਆਂ ਦੀ ਇਹ ਅਪਰੋਚ ਹੁੰਦੀ ਹੈ ਕਿ ਸਾਨੂੰ ਸਾਡੇ ਪੈਸੇ ਮਿਲ ਜਾਣ ਕੇ ਨਾ ਕਿਸ ਤਰ੍ਹਾਂ ਉਹ ਇੱਕ ਕੋਸ਼ਿਸ਼ ਕਰ ਦੇ ਦਿੰਦੇ ਆ ਟ੍ਰੈਵਲ ਏਜੰਟਾਂ ਕੋਲ ਪਰ ਟ੍ਰੈਵਲ ਏਜੰਟ ਇਦਾਂ ਦੇਂਦੇ ਦੀ ਹੈ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਸਾਡ ਸਾਡੀ ਮਦਦ ਕਰਨ ਜਿੱਥੇ ਪੈਸਾ ਵਾਪਸ ਮਿਲ ਕਰਾਉਣ ਦਾ ਮੁੱਦਾ ਹੋਊਗਾ ਉਹ ਵੀ ਅਸੀਂ ਕਰਾਵਾਂਗੇ ਪਰ ਸਾਡੀ ਮੱਤ ਤੇ ਗੱਦ ਵੀ ਕਾਨੂੰਨੀ ਕਾਰਵਾਈ ਕਰ ਸਕੀ ਯੂਐਸ ਇਥੋਂ ਤੱਕ ਕਿ ਜਿਹੜਾ ਫਰੇਟ ਹੈ ਉਹ ਵੀ ਲੈਣ ਦੀ ਤਿਆਰੀ ਚ ਕਰ ਰਿਹਾ ਜੀ ਕਿ ਉਹ ਕਹਿੰਦੇ ਜੀ ਸਾਡੇ ਟੈਕਸ ਪੇਰ ਦੇ ਪੈਸੇ ਹੈ ਅਸੀਂ ਜਿਹੜਾ ਹੈ ਇਦਾਂ ਨਹੀਂ ਕਰਾਂਗੇ ਕਿ ਲੋਕਾਂ ਨੂੰ ਘਰ ਛੱਡਣ ਜਾਈਏ ਆਪਾਂ ਨਹੀਂ ਤਾਂ ਕਿਉਂ ਆਏ ਉਹਨਾਂ ਨੂੰ ਕਿੰਨੇ ਗਿਆ ਪਿਓ ਉਹਨਾਂ ਨੂੰ ਕਿੰਨੇ ਗਿਆ ਉਹ ਸਾਡੇ ਦੂਤਾਵਾਚ ਬੰਦੇ ਛੱਡ ਕੇ ਆਉਣ ਸਾਡੇ ਸਾਡੀ ਮੈਸੇਜ ਛੱਡ ਗਏ ਉਹਨ ਸਾਡੇ ਬਹੁਤ ਅਧਗਾਰੀ ਦੇ ਉੱਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਓ ਜੀ ਪਰ ਇਹ ਜਿਹੜਾ ਡੰਕੀ ਰੂਟ ਹੈ ਇਹਨੂੰ ਰੋਕਣ ਵਾਸਤੇ ਕੀ ਕੀਤਾ ਜਾਇਆ ਨਹੀਂ ਮੈਂ ਤਾਂ ਵੇਖੋ ਮੈਂ ਜਿਸ ਬੰਦੇ ਨੂੰ ਤੁਸੀਂ ਮਿਲ ਕੇ ਆਏ ਉਹਨੇ ਤੁਹਾਨੂੰ ਇਹ ਵੀ ਦੱਸਿਆ ਹੋਵੇਗਾ ਕਿ ਦੁਬਈ ਦੇ ਟਰੈਵਲ ਏਜੰਟ ਨੇ ਮੇਰੇ ਨਾਲ ਟੁੱਟ ਗਈ ਮਾਰੀ ਹੈ ਸਤਨਾਮ ਸਿੰਘ ਸੇਵਰ ਇੱਕ ਗੁਰਗਾ ਸੀਗਾ ਨਹੀਂ ਉਹ ਗੁਰਗਾ ਸੀਗਾ ਮੈਂ ਦੇਖੋ ਇਹੀ ਗੱਲ ਕਹਿ ਰਿਹਾ ਕਿ ਜਿਹੜਾ ਮਨੁੱਖੀ ਤਸਕਰੀ ਦਾ ਧੰਦਾ ਹੈ ਇਹ ਇੰਟਰਨੈਸ਼ਨਲ ਇਹਨਾਂ ਦਾ ਨੈਟਵਰਕ ਹੈ ਮਾਫੀਆ ਇੱਕ ਬਹੁਤ ਵੱਡਾ ਬੰਦਾ ਇੱਥੋਂ ਜਾਂਦਾ ਇੱਥੋਂ ਜਾਂਦਾ ਜਾਂਦਾ ਦੁਬਈ ਦਬੂਈ ਪਤਾ ਨਹੀਂ ਕਿਧਰ ਕਿਧਰ ਲੈ ਜਾਂਦੇ ਉਹ ਤਾਂ ਪੰਜਾਬ ਤੋਂ ਸ਼ੁਰੂ ਹੋ ਰਹੀ ਹੈ ਨਹੀਂ ਪੰਜਾਬ ਚੋਂ ਆਉਦੀ ਹੈ ਹੁਣ ਤੇ ਜੜ ਕੇ ਜਵਾਦ ਚ ਹਿਆਣੇ ਚ ਪੰਜਾਬ ਗੱਲ ਪੰਜਾਬ ਨੂੰ ਨਾ ਕਹਿਆ ਕਰੋ ਯਾਰ 33 ਬੰਦੇ ਹਿਆਣੇ ਦੇ 33 ਜਵਾਦ ਦੇ ਕੱਲੇ ਪੰਜਾਬ ਚੋਂ ਸਾਰੇ ਸਾਰੇ ਹਿੰਦੁਸਤਾਨ ਦੀ ਸਾਂਝੀ ਸਮੱਸਿਆ ਹੈ ਉਹਨਾਂ ਦੇ ਮੰਤਰੀ ਵੀ ਨਹੀਂ ਆਏ ਇੱਥੇ ਕੋਈ ਵੀ ਨਹੀਂ ਰੀਸੀਵ ਕਰਦਾ ਨਾ ਨਾ ਕੋਈ ਨਹੀਂ ਬਹੁਤ ਮਾੜੀ ਗੱਲ ਕੀਤੀ ਹੋਣਾ ਚਾਹੀਦਾ ਸੀ ਧੰਨਵਾਦ ਸਾਹਿਬ ਤੁਸੀਂ ਕਾਰਵਾਈ ਦੀ ਗੱਲ ਕੀਤੀ ਹੈ ਐਸ ਲਈ ਦੁਆਬਾ ਚੌਂਗ ਦੇ ਵਿੱਚ ਸੈਂਕੜੇ ਦਫਤਰ ਹੈਗੇ ਜਿਹੜੇ ਬਾਹਰਲੇ ਜ਼ਿਲ੍ਹਿਆਂ ਚ ਆ ਕੇ ਦਫਤਰ ਖੋਲੇ ਹੋਏ ਆ ਹਾਂਜੀ ਹਾਂਜੀ ਯੋਵਿੰਗ ਜਿਹੜੀ ਸਾਡੀ ਅੰਮ੍ਰਿਤਸਰ ਦੀ ਉਹ ਪੈਸੇ ਲੈ ਕੇ ਵਾਪਸ ਚਲ ਜਾਂਦੀ ਹੈ ਨਹੀਂ ਕੋਈ ਲਾਇਸੈਂਸ ਚੈੱਕ ਕੀਤੇ ਅਸੀਂ ਉਹ ਪਹਿਲਾਂ ਇੱਕ ਇੱਕ ਦਾ ਚੈੱਕ ਕੀਤੇ ਆ ਜਿਹਦਾ ਕੋਈ ਨਹੀਂ ਹੋਇਆ ਉਹਦਾ ਚੈੱਕ ਦਵਾਂਗੇ ਬਸ ਮੇਰੀ ਬੇਨਤੀ ਆ ਕਿ ਜਿਹੜੇ ਬੰਦੇ ਆ ਠੱਗੀ ਖਾ ਲੈਂਦੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਸਰ ਜਿਹੜੇ ਲੋਕ ਸਾਡੇ ਅੱਗੇ ਨਹੀਂ ਆਉਣਗੇ ਆਪਾਂ ਕਿੱਦਾਂ ਕਾਰਵਾਈ ਕਰਾਂਗੇ ਅੱਗੇ ਤੇ ਆਂਦੇ ਆ ਆ ਕੇ ਜਾਂਦੇ ਕਾਰਵਾਈ ਕੋਈ ਨਹੀਂ ਹੁੰਦੀ ਉਹ ਕਿਉਂ ਨਹੀਂ ਹੁੰਦੀ ਸਾਡਾ ਕਾਰਵਾਈ ਹੋਈ ਨਹੀਂ ਲੋਕ ਹੈਗੇ ਨੇ ਜਿਹੜੇ ਸਾਡੇ ਇਨਵਾਇਰਨਮੈਂਟ ਦਾ ਸਾਡ ਚਵੀਆਂ ਘਟਲ ਹੋਈ ਗਈ ਸਾਰੇ ਮੈਂ ਕਿਹੜੇ ਕੇਸ ਦਾ ਤਾਂ ਹੋ ਗਈ ਮਨਦੀ ਸਾਹਿਬ ਇੱਕ ਬੰਦਾ ਆਵਾਜ਼ ਨਹੀਂ ਹੋ ਗਈ ਨਹੀਂ ਉਹ ਵੀ ਆਖਦਾ ਨਹੀਂ ਬੰਦਾ ਜੀ 5 ਲੱਖ ਪਰਸ ਹੁੰਦਾ ਮੈਂ ਕਾਰਵਾਈ ਕੋਈ ਨਹੀਂ ਕਰ ਹੋਈ ਸਾਡੀ ਵੀ ਦੇਖੋ ਇਹਦੇ ਤੋਂ ਪਹਿਲਾਂ ਸਾਡੇ ਐਨਆਰਡੀ ਡਿਪਾਰਟਮੈਂਟ ਨੇ ਸੈਂਕੜੇ ਕੇਸ ਜਿਹੜੇ ਦਰਜ ਕੀਤੇ ਟਰੈਵਲ ਏਜੰਸੀਆਂ ਬੰਦ ਕਰਾਈਆਂ ਜਿੱਥੇ ਵੀ ਸਾਨੂੰ ਪਤਾ ਲੱਗਦਾ ਕਿ ਇਹ ਰੋਂਗ ਹੈ ਜਾਂ ਲੋਕ ਆ ਕੇ ਸ਼ਿਕਾਇਤ ਕਰਦੇ ਸਭ ਦੇ ਨੂੰ ਵਿਓ ਵਿੰਕੋ ਲਿਸਟ ਮੰਗਾਉਗਾ ਕਿੰਨੇ ਦਫਤਰ ਦੁਆਬਾ ਚੋਂ ਕਿੰਨੇ ਦੇ ਬਿਲਕੁਲ ਬਿਲਕੁਲ ਮੰਗਾਉਗੇ ਮੰਗਾਈ ਆ ਢੀ ਸਾਬ ਨੂੰ ਕਿਹਾ ਕਿ ਸਾਰਿਆਂ ਨੂੰ ਚੈੱਕ ਕਰੀਏ ਇਹਨਾਂ ਦੇ ਸਾਰਿਆਂ ਦੇ ਪੇਪਰ ਲਓ ਕਿੱਥੇ ਕਿੱਥੇ ਕੱਲੇ ਇੱਥੇ ਦੀ ਜਲੰਧਰ ਚ ਦੇਖੋ ਤੁਸੀਂ ਲੁਧਿਆਣੇ ਚ ਮੋਗਾ ਜਗਰਾਉਂ ਜਿਲ੍ਹਾ ਜਾ ਕੇ ਦਫਤਰ ਖੋਲੇ ਆਏ ਐਤੋਂ ਠੱਗੀ ਮਾਰਦੇ ਪਰਜੰਦੇ ਭਾਈ ਲੱਭਦੇ ਨਹੀਂ ਤੇ ਤੂੰ ਠੱਗੀ ਦੀ ਮਾਰਦ ਮਾਰ ਦਾਂਗੇ ਜੀ ਤੁਸੀਂ ਤੁਸੀਂ ਧਾਤਾ ਤੂੰ ਦੇਖ ਲਓ ਠੱਲੇ ਬਸੇ ਜੀ ਪਾਜੇ ਜੀ ਹੁਣ ਤਾਂ ਦਿਲੋਂ ਮਾਮਲਾ ਪੱਕਿਆ ਹੋਇਆ ਜੀ ਬਾਅਦ ਠੱਲੇ ਬਸੇ ਪਾਜੇ ਮਾਮਲਾ ਜਿਹੜਾ ਮੇਰੇ ਵਾਲਾ ਬਸਤਾ ਉਹ ਕਦੀ ਪੰਜਾਬ ਆਪਣੇ ਵਾਲਾ ਬਸਤਾ ਜਲਦੀ ਰਹਿੰਦਾ ਅਕੀ ਠੰਡਾ ਬਸਤਾ ਜਿੰਦਾ ਆਪਣਾ ਹਾਂ ਇਹ ਠੀਕ ਹੈ ਟਾਈਮ ਲੱਗ ਜਾਂਦਾ ਪਰ ਮੈਂ ਜਿਹੜੀ ਚੀਜ਼ ਨੂੰ ਹੱਥ ਪਾ ਲੈਣਾ ਜਿਹੜੀ ਚੀਜ਼ ਸੀਐਮ ਸਾਹਿਬ ਕਹਿੰਦੇ ਆ ਕਰਦੇ ਆ ਮੇਰੇ ਸਾਥ ਆਪਣਾ ਇੱਕ ਢੰਗ ਹੈ ਬਸ ਵੇਦਾ ਆ ਗਿਆ ਤੁਸੀਂ ਦੇਖੀ ਜਾਓਗੇ ਅੱਗੇ ਕੀ ਬਣੇ ਹਾਂ ਹਾਂ ਬੜੂਗੀ ਬੜੂਗੀ ਉਹਨਾਂ ਨੇ ਕਿਹਾ ਕਿ ਵਿਦੇਸ਼ ਜਾਣ ਦੀ ਆਖਿਰ ਸਾਨੂੰ ਚਾਹਤ ਐਸੀ ਹੁੰਦੀ ਕਿਉਂਕਿ ਪੰਜਾਬ ਵਿੱਚ ਰੋਜ਼ਗਾਰ ਦੇ ਮੌਕੇ ਨਹੀਂ ਮਿਲਦੇ ਬੇਰੁਜ਼ਗਾਰ ਫਿਰ ਰਹੇ ਨੇ ਤੇ ਫਿਰ ਇਹਨਾਂ ਬਾਰੇ ਕੀ ਸੋਚਦੇ ਨਹੀਂ ਨਹੀਂ ਦੇਖੋ ਮੈਂ ਮੈਂ ਤੁਹਾਨੂੰ ਇੱਕ ਗੱਲ ਇਹ ਵੀ ਕਹਿਣੀ ਚਾਹੁੰਦਾ ਕਿਹੜੇ ਬੰਦਿਆਂ ਦੇ ਇਹ ਦਿਮਾਗ 'ਚ ਗੱਲ ਹੈ ਅੱਜ ਵੀ ਸਵੇਰੇ ਬੀਬੀਸੀ ਆਲੇ ਆਏ ਤੇ ਮੈਂ ਉਹਨਾਂ ਨੂੰ ਕਿਹਾ ਕਿ ਪਹਿਲਾਂ ਤਾਂ ਆਪਣੇ ਦਿਮਾਗ ਦੇ ਵਿੱਚੋਂ ਇਹ ਗੱਲ ਕੱਢ ਦਿਓ ਕਿ ਤੁਸੀਂ ਤਰੱਕੀ ਸਿਰਫ ਇਹ ਗੱਲ ਏਦਾਂ ਕਰ ਸਕਦੇ ਹੋ ਬੰਗਲਾਦੇਸ਼ 'ਚ ਜਾ ਕੇ ਤਰੱਕੀ ਸਾਰ ਬੰਦਾ ਇੰਡੀਆ 'ਚ ਵੀ ਰਹਿ ਕੇ ਮਿਹਨਤ ਕਰਕੇ ਬਹੁਤ ਟੌਪ ਦੀ ਕਰ ਸਕਦੇ ਬਹੁਤ ਲੋਕ ਨੇ ਜਿਨ੍ਹਾਂ ਨੇ ਤਰੱਕੀ ਕੀਤੀ ਤੁਸੀਂ ਦੇਖਿਆ ਪਿੰਡਾਂ ਦੇ ਅੱਡੇਆਂ ਦੇ ਉੱਤੇ ਕਿੰਨੀਆਂ ਦੁਕਾਨਾਂ ਮੁੰਡਿਆਂ ਨੇ ਖੁਦ ਖੋਲੀਆਂ ਛੋਟ-ਛੋਟੀਆਂ ਅੱਜ ਨਾ 50 ਲੱਖ 60 ਲੱਖ ਦੇ ਕੇ ਜਾਂਦੇ ਆ ਇਹ ਤਾਂ ਸਭ 20-25 ਲੱਖ ਰੁਪਈਆ ਤੁਹਾਡੇ ਕੋ ਹੋਵੇ ਆਡੀ ਰੋਟੀ ਲੋਜੀ ਕਾਲੀਤ ਵਧੀਆ ਇੱਕ ਤੁਸੀਂ ਕੰਮ ਕਰ ਸਕਦੇ ਮੰਤਰੀ ਸਾਹਿਬ ਜਿਸ ਤਰ੍ਹਾਂ ਕੁਝ ਪਾਰਟੀਆਂ ਹਾਲਾਂਕਿ ਪਿੰਦੇ ਪੌਰ ਤੇ ਸਿਮਰਨਜੀਤ ਸਿੰਘ ਮਾਨਤਨ ਵੀ ਨਾਂ ਲਿਆ ਜਾਂਦਾ ਕਿ ਪੋਲਿਟਿਕਲ ਅਸਾਈਨਮੈਂਟ ਹੀ ਟਿਕੀਆਂ ਦੇ ਦਿੱਤੀਆਂ ਜਾਂਦੀਆਂ ਉਹਨਾਂ ਦੀ ਕਿੰਨੀ ਕੁ ਭੁਗਤਾਂ ਤੁਸੀਂ ਸਮਝ ਦਿਓਗੇ ਨਹੀਂ ਦੱਸਦਾ ਉਹ ਤਾਂ ਗਲਤ ਹੈ ਮੈਂ ਮੈਂ ਤਾਂ ਸਰ ਵੇਖੋ ਮੈਂ ਇਸ ਗੱਲ ਤੇ ਬੜਾ ਸਖਤ ਖਲਾਫ ਹਾਂ ਵੀ ਤੁਸੀਂ ਗੈਰ ਕਾਨੂੰਨੀ ਟੰਗਾਂ ਦਾ ਬਾਦ ਦਿਓ ਮੈਂ ਕਹਿੰਦਾ ਆਪਣੇ ਬੱਚਿਆਂ ਨੂੰ ਪੜਾਓ ਆਪਣੇ ਬੱਚਿਆਂ ਨੂੰ ਪੜਾਓ ساری ਦੁਨੀਆ ਨੇ ਦਰਵਾਜ਼ੇ ਖੋਲ੍ਹਿਆ ਜਿਹਦੇ ਕੋਲ ਲਾਇਕਤਾ ਉਹ ਤੇ 2 ਮਿੰਟ ਵੀ ਲਾਉਂਦਾ ਸਰ ਅੱ빠 ਇਹ ਕੰਮ ਕਿਉਂ ਕਹਿੰਦੇ ਆ ਉਹਨਾਂ ਨੂੰ ਕਿ ਤੁਹਾਨੂੰ ਪੋਲਿਟਿਕਲ ਸਰਵਲੈਂਸ ਲਈ ਸਾਡੇ ਕੋਲ ਚਿੱਠੀਆ ਲਾਓ ਜੀ ਆ ਲਓ ਵਾਏ ਅੱਪਾ ਕਿਉਂ ਦੀ ਕਹਿੰਦੇ ਆ ਕਿ ਆਪਣਾ ਟੰਬੂਟਰ ਹੱਥੇ ਚ ਪੜੋ ਪੜੋ ਆਪਣਾ ਟਾਸ ਤੋਂ ਟਾਸ ਦੇਖਜੋ ਸਾਰੀ ਦੁਨੀਆ ਤੇ ਦਵਾਜੇ ਖੁੱਲੇ ਇਸ ਕਰਕੇ ਮੈਂ ਜਿਹੜਾ ਵੀ ਬੰਦਾ ਇਦਾਂ ਦਾ ਕੰਮ ਕਰਦਾ ਮੈਂ ਉਹਦੇ ਖਿਲਾਫ ਰਾਜਨੀਤਿਕ ਪਾਰਟੀਆਂ ਦੇ ਲੋਕ ਕੋਲੀ ਘਾਟੀ ਉਹਨਾਂ ਨੂੰ ਕੀ ਸੁਣਿਆ ਉਹਨਾਂ ਨੂੰ ਵੀ ਸਦਾ ਕੇ ਸਾਥ ਟਾਸ ਕਰੋ ਪੰਜਾਬ ਤੇ ਇਦਾਂ ਦਾ ਕੰਮ ਜਿਹੜਾ ਆਪਣਾ ਬੰਦ ਕਰੋ ਇਹ ਇਹ ਜਿਹੜਾ ਤੁਸੀਂ ਕੰਮ ਕਰਦੇ ਹੋ ਉਹਨਾਂ ਦੇ ਇਸ ਕੰਮ ਨਾਲ ਜਿਹੜਾ ਉਹ ਟ੍ਰੈਵਲ ਜਾਂ ਤਾਂ ਉਹ ਬੜੀ ਵੱਡੀ ਹਲਾਸ਼ੇ ਦੀ ਮਿਲਦੀ ਆ ਉਹ ਕਹਿੰਦੇ ਤੁਹਾਨੂੰ ਤੋਂ ਚਿੱਠੀ ਲੈ ਦਾਂਗੇ ਜਿਹਾ ਕਹਾਂ ਮੈਨੂੰ ਪਤਾ ਕੀ ਕਰਦੇ ਲੋਕ ਇਸ ਕਰਕੇ ਮੈਂ ਉਹਨਾਂ ਨੂੰ ਵੀ ਕਹੂੰਗਾ ਕਿ ਸਭ ਤੁਸੀਂ ਇੱਕ ਇੱਕ ਕੰਮ ਬੰਦ ਕਰੋ ਪੰਜਾਬ ਦਾ ਰੈਟ ਹੋਣਾ ਜੀ ਲੋਕ ਆਪਣੀ ਜੇਬ ਚ ਪਾ ਗਏ ਆदमी ਸਿਰ ਤੇ ਚੜਾਣੇ ਆਪਣੀ ਜੇਬ ਚ ਪਾ ਦੁੱਤੇ ਚਲੋ ਛੱਡੋ ਆ